ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਸੰਗਤ ਜੀਓ, ਦਾਸ ਬਾਣੀ ਸਾਂਝੀ ਕਰੇਗਾ ਉੱਨੀ ਅਸੂ ਸ਼ਹਿਨਸ਼ਾਹੀ ਸੰਬਤ ਪੰਜ, ਤੇਜਾ ਸਿੰਘ ਦੇ ਗ੍ਰਹਿ ਜੰਡਿਆਲਾ ਗੁਰੂ, ਗ੍ਰੰਥ ਨੰਬਰ ਬਾਈ, ਪੇਜ ਨੰਬਰ ਇਕਵੰਜਾ। ਸਤਿਕਾਰਯੋਗ ਸੰਗਤ ਜੀਓ, ਇਸ ਬਾਣੀ ਦੇ ਵਿੱਚ ਵਿਸ਼ਨੂੰ ਦੇਵਤਾ ਜਿਹੜਾ ਉਹ ਸੰਬੋਧਨ ਕਰ ਰਿਹਾ ਕਿ ਮੈਨੂੰ ਮਜ਼ਾ ਆ ਗਿਆ ਇੱਕ ਪਰਮੇਸ਼ਰ ਦੇ ਦਰਸ਼ਨ ਕਰਕੇ। ਪਰਮੇਸ਼ਰ ਹੈ ਵੀ ਇੱਕ ਤੇ ਮਜ਼ਾ ਵੀ ਆ ਗਿਆ ਦਰਸ਼ਨ ਕਰਦਾ। ਪਿਆਰ ਨਾਲ ਸਰਵਣ ਕਰਿਓ। ਵਿਸ਼ਨੂੰ ਕਹੇ ਮੈਂ ਤੱਕਿਆ ਮਾਝਾ, ਮਜ਼ਾ ਪ੍ਰਭ ਨੇ ਦਿੱਤਾ ਚਖਾਈਆ। ਜਿਸਨੇ ਆਦਿ ਜੁਗਾਦੀ ਸਾਜਨ ਸਾਜਾ, ਸੱਜਣ ਦਾਤਾ ਤੁਰ ਦਰਗਾਹੀਆ। ਨਿਰਗੁਣ ਨਿਰਵੈਰ ਗਰੀਬ ਨਿਵਾਜਾ, ਨਿਰੰਕਾਰ ਨੂਰ ਅਲਾਹੀਆ। ਸ਼ਾਹ ਭੂਪ ਵੇਖਿਆ ਰਾਜਾ, ਸ਼ਹਿਨਸ਼ਾਹ ਇੱਕੋ ਨਜ਼ਰੀ ਆਈਆ। ਜੋ ਜੁਗ ਚੌਕੜੀ ਬਣਿਆ ਰਿਹਾ ਮਹਾਰਾਜਾ, ਮਹਿਬੂਬ ਗਾਮੇ ਅਥਾਈਆ। ਜਿਸ ਨੇ ਸੰਗ ਰਖਾਇਆ ਨਾਲ ਬਾਲਾ ਬਾਜਾ, ਗੋਵਿੰਦ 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 ਸੰਗ ਬਖਾਈਆ। ਜੋ ਲੈਣਾ ਦੇਣਾ ਵੇਖੇ ਦੀਨ ਮਜਬ ਸਮਾਜਾ, ਚਾਰ ਯੁੱਗ ਦੇ ਖੋਜ ਖੁਜਾਈਆ। ਭੇਦ ਅਭੇਦਾ ਜਾਣੇ ਜੁਗ ਆਦਿ ਆਦਾ, ਅੰਤਮ ਪਰਦਾ ਲਾਈਆ। ਸੁਨ ਆਵਾਜ਼ ਸੁਨਾਏ ਸ਼ਬਦ ਅਨਾਦਾ, ਰਾਗ ਅਗੰਮ ਕਰ ਸੁਨਾਈਆ। ਜਿਸ ਦਾ ਖੇਲ ਸਭ ਤੋਂ ਸਾਦਾ, ਜਗਤ ਜੁਗਤ ਨਾ ਕੋਇ ਜਨਾਈਆ। ਲੈਣਾ ਦੇਣਾ ਵੇਖੇ ਸੀਤਾ ਰਾਮ ਕ੍ਰਿਸ਼ਨ ਰਾਧਾ, ਰਹਿਬਰ ਖੋਜੇ ਥਾਹੋਂ ਥਾਹੀਆਂ। ਵਿਸ਼ਨੂੰ ਕਹੇ ਮੈਂ ਵੇਖਿਆ ਮਾਝੇ ਅਗੰਮਾ ਰੰਗ। ਕਿੱਥੇ ਵੇਖਿਆ? ਮਾਝੇ ਦੇਸ਼।
ਵਿਸ਼ਨੂੰ ਕਹੇ ਮੈਂ ਵੇਖਿਆ ਮਾਝੇ ਅਗੰਮਾ ਰੰਗ, ਹਰੀ ਕਰਤੇ ਦਿੱਤਾ ਬਖਾਈਆ। ਮੇਰੀ ਮਨਸ਼ਾ ਪੂਰੀ ਹੋਈ ਮੰਗ, ਮੰਗਤ ਝੋਲੀ ਦੇਣੀ ਪਰਾਈਆ। ਮੈਨੂੰ ਆਇਆ ਸੱਚ ਆਨੰਦ, ਤ੍ਰਿਸ਼ਨਾ ਕੂੜ ਦਿੱਤੀ ਗਵਾਈਆ। ਜਾਂ ਤੱਕਿਆ ਸੂਰਾ ਸਰਵੰਗ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨ ਸ਼ਾਹੀਆ। ਜਨ ਭਗਤੋ ਜਨ ਭਗਤ ਸੁਹੇਲੇ ਰਖੇ ਸੰਗ, ਸਗਲਾ ਸੰਗ ਆਪ ਨਿਵਾਹੀਆ। ਨਿਰਗੁਣ ਤਾਰ ਸ਼ਬਦ ਤਰੰਗ, ਨਿਰਵੈਰ ਆਪ ਦੁੜਾਈਆ। ਕੋਟਨ ਕੋਟ ਪਾਰ ਕਰ ਬ੍ਰਹਮੰਡ, ਖੰਡ ਚਰਨਾਂ ਹੇਠ ਦਵਾਈਆ। ਲੇਖਾ ਵੇਖਣ ਆਇਆ ਜੇ ਰਜੰਡ, ਉਤ ਪੈਸੇ ਤਜ ਫੂਲ ਫੁਲਾਈਆ। ਸੰਤ ਸੇਲੇ ਚਮਕਾਣ ਆਇਆ ਚੰਦ, ਉਹ ਗੁਰਮੁਖ ਨੂਰ ਜੋਤ ਰੁਸ਼ਨਾਈਆ। ਭਗਤ ਸਹੇਲਾ ਰਹਿਣ ਨਾ ਦੇਵੇ ਕੋਈ ਭਾਗਵੰਦ, ਜਨਮ ਕਰਮ ਦਾ ਲੇਖ ਚੁਕਾਈਆ। ਚੁਰਾਸੀ ਤੋੜੇ ਆਪੇ ਫੰਦ, ਬੰਧਨ ਅਵਰ ਨਾ ਕੋਹੇ ਪਾਈਆ। ਦੀਨ ਦਿਆਲ ਬਣ ਬਖਸ਼ੰਦ, ਰਹਿਮਤ ਸੱਚ ਕਮਾਈਆ। ਵਿਸ਼ਨੂੰ ਕਹੇ ਮੈਂ ਵੇਖਿਆ ਆਪਣਾ ਪ੍ਰੀਤਮ ਮੀਤ, ਮਿੱਤਰ ਪਿਆਰਾ ਨਜ਼ਰੀ ਆਈਆ। ਕਾਇਆ ਹੋਈ ਠੰਡੀ ਸੀਤ, ਅਗਨੀ ਤਤ ਨਾ ਕੋਏ ਜਲਾਈਆ। ਜਿਸਨੇ ਚਾਰ ਯੁਗ ਦੀ ਬਦਲਨੀ ਰੀਤ, ਰੀਤੀਵਾਨ ਏਕ ਅਖਵਾਈਆ। ਇੱਕੋ ਨਾਮ ਕਰੇ ਬਖਸ਼ੀਸ਼, ਇੱਕੋ ਨਾਮ ਤੂੰ ਮੇਰਾ ਮੈਂ ਤੇਰਾ। ਇੱਕੋ ਨਾਮ ਕਰੇ ਬਖਸ਼ੀਸ਼, ਰਹਿਮਤ ਸਭ ਦੀ ਝੋਲੀ ਪਾਈਆ। ਇੱਕੋ ਕਲਮਾ ਦੇ ਹਦੀਸ, ਹਜ਼ਰਤਾਂ ਤੂੰ ਪਰੇ ਕਰੇ ਪੜਾਈਆ। ਸਹਿਬ ਸੁਆਮੀ ਹੋ ਕੇ ਬਸੇ ਚੀਤ, ਮਨ ਚਿੱਤ ਠਗੋਰੀ ਰਹਿਣ ਕੋਈ ਨਹੀਂ ਪਾਈਆ। ਤੂੰ ਮੇਰਾ ਮੈਂ ਤੇਰਾ ਦੱਸੇ ਗੀਤ, ਆਤਮ ਪਰਮਾਤਮ ਬਜੇ ਬਦਾਈਆ। ਝਗੜਾ ਰਹੇ ਨਾ ਹਸਤ ਕੀਟ, ਰਾਉ ਰੰਕ ਏਕੋ ਰੰਗ ਰੰਗਾਈਆ। ਵਿਸ਼ਨੂੰ ਕਹੇ ਮੈਂ ਤੱਕਿਆ ਸਾਹਿਬ ਸੁਆਮੀ ਇੱਕ। ਵਿਸ਼ਨੂੰ ਕਹੇ ਮੈਂ ਤੱਕਿਆ ਸਾਹਿਬ ਸੁਆਮੀ ਇੱਕ, ਇੱਕ ਓੰਕਾਰ ਨਜ਼ਰੀ ਆਈਆ। ਮੇਰੀ ਨਿਗਾਹ ਗਈ ਟਿਕ, ਟਿਕ ਟਿਕੀ ਇੱਕੋ ਵਿੱਚ ਰਖਾਈਆ। ਜਿਸਨੇ ਹੁਕਮ ਕੀਤਾ ਵਿਸ਼ਨ ਬ੍ਰਹਮਾ ਸ਼ਿਵ, ਤਾਰ ਮੇਰਾ ਸਿੱਖ।
ਇਹ ਪਰਮੇਸ਼ਰ ਦੇ ਸੇਵਾਦਾਰ ਨੇ ਵਿਸ਼ਨੂੰ ਬ੍ਰਹਮਾ ਸ਼ਿਵ ਜੀ ਸਾਰੇ। ਸਿੱਖਿਆ ਸਿੱਖ ਸਹਿਜ ਸੁਖਦਾਈਆ, ਜਿਸਨੇ ਲੇਖਾ ਦਿੱਤਾ ਲਿਖ, ਅੱਖਰਾਂ ਅੱਖਰਾਂ ਨਾਲ ਜੁੜਾਈਆ। ਉਸ ਪ੍ਰਗਟ ਕਰਨਾ ਆਪਣਾ ਭਵਿੱਖ, ਭੇਦ ਅਭੇਦ ਖੁਲਾਈਆ। ਸਭ ਦੇ ਨਿਰੰਤਰ ਹੋ ਕੇ ਵਿੱਚ, ਪਰਦਾ ਅੰਦਰੋਂ ਦੇਣਾ ਚੁਕਾਈਆ। ਜਿਸਨੇ ਪੂਜਾ ਹਟਾਉਣੀ ਪੱਥਰ ਇੱਟ, ਮਿਲ ਪਾਣ ਸੀਸ ਨਾ ਕੋਏ ਨਿਵਾਈਆ। ਇੱਕੋ ਪਿਤਾ ਤੇ ਇੱਕੋ ਪਿੱਤ, ਇੱਕੋ ਜੰਮਣ ਵਾਲੀ ਮਾਹੀਆ। ਇੱਕੋ ਵਰਨ ਹੋਵੇ ਸਿੱਖ, ਚਾਰ ਵਰਨ ਵੰਡ ਨਾ ਕੋਏ ਵੰਡਾਈਆ। ਇੱਕੋ ਮਾਨ ਦੇਵੇ ਪੂਤ, ਤਨ ਵਜੂਦ ਇੱਕ ਸਲਾਹੀਆ। ਅੰਤਰ ਨਿਰੰਤਰ ਕੂੜੀ ਕਿਰਿਆ ਕਰਾਉਣੀ ਕੂਚ, ਕੂਚਾ ਗਲੀ ਕਰ ਸਫਾਈਆ। ਜਨ ਭਗਤ ਸੇਲੇ ਬਣਾਣੇ ਸਪੂਤ, ਪਿਤਾ ਪੁੱਤ ਗੋਦ ਟਿਕਾਈਆ। ਜਨਮ ਕਰਮ ਦਾ ਮੇਟਣਾ ਦੁੱਖ, ਦਰਦ ਰਹੇ ਨਾ ਰਾਹੀਆ। ਇੱਕੋ ਦੇਣਾ ਤੁਰ ਦਾ ਸੁੱਖ, ਸੱਚ ਸਜਮ ਇੱਕ ਸਮਾਈਆ। ਸਤਿਕਾਰਯੋਗ ਸੰਗਤ ਜੀ, ਪੰਜ ਛੇ ਪੰਕਤੀਆਂ ਹੋ ਰਹੀਆਂ ਨੇ। ਵਿਸ਼ਨੂੰ ਕਹੇ ਇੱਕੀ ਮਣਕੇ, ਆਉਣੇ ਵਿੱਚੋਂ ਮਾਝੇ ਦੇਸ਼, ਬ੍ਰਹਮਾ ਸ਼ਿਵ ਵੇਖਣ ਚਾਹੀ ਚਾਹੀਆਂ। ਇਹ ਲੈਣਾ ਗੋਬਿੰਦ ਦਸ ਦਸ਼ਮੇਸ਼, ਜੋ ਸ਼ਬਦੀ ਤਾਰ ਸਮਝਾਈਆ। ਇੱਕੀਆਂ ਸਿੱਖਾਂ ਨੇ ਕਰਨੇ ਪੇਸ਼, ਬਸਤਰ ਸੋਨੇ ਤਨ ਸਜਾਈਆ। ਇੱਕੀਆਂ ਦੇ ਸਿਰ ਤੇ ਸੋਨਾ ਹੋਵੇ ਨਾਗ ਸ਼ੇਸ਼, ਸੋਭਦਾ ਹੋਵੇ ਨਾਗ ਸ਼ੇਸ਼। ਬਿਹਾਰ ਹੋਇਆ ਸੀ ਹਰ ਸੰਗਤ ਜੀਓ। ਪਗੜੀ ਉੱਤੇ ਸੱਤ ਵਿੱਚ ਸੋਭਾ ਪਾਈਆ, ਪਿੱਛੇ ਖੁੱਲੇ ਹੋਵਣ ਕੇਸ, ਪਿੱਠ ਉੱਤੇ ਟਿਕਾਈਆ। ਹੱਥ ਵਿੱਚ ਲਿਖਿਆ ਹੋਵੇ ਦਸ ਦਸਮੇਸ਼, ਸੁਨਹਿਰੀ ਅੱਖਰਾਂ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਨੇਕ ਕਲੰਕ ਨਰਾਏ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਅੰਤ ਜੁਗਾ ਜਗੰਤ ਰਹੇ ਹਮੇਸ਼, ਹਮ ਸਾਜਨ ਨਜ਼ਰੀ ਆਈਆ। ਸਤਿਕਾਰਯੋਗ ਸੰਗਤ ਜੀਓ, ਬਾਈ ਨੰਬਰ ਗ੍ਰੰਥ ਹਰਬਾਣੀ ਚ ਆਂਦਾ ਹੈ, ਸਤਿਗੁਰ ਸ਼ਬਦ ਸੰਬੋਧਨ ਕਰਦਾ ਹੈ ਨਾਰਦ ਨੂੰ, ਨਾਰਦਾ ਉੱਥੇ ਜਾ ਜਿੱਥੇ ਪਰਮੇਸ਼ਰ ਸਦਾ ਰਵੇ ਹਮੇਸ਼, ਜੇਠੋਵਾਲ ਸੋਭਾ ਪਾਈਆ। ਇੱਕ ਪੰਕਤੀ ਵੀਹ ਨੰਬਰ ਦੀ ਹੋਰ ਸਾਂਝੀ ਕਰੇਗਾ ਦਾਸ, ਗ੍ਰੰਥ ਨੰਬਰ ਵੀਹ, ਪੇਜ ਨੰਬਰ ਇੱਕ ਹਜ਼ਾਰ ਬਾਨਵੇਂ। ਪਰਮੇਸ਼ਰ ਕਿਰਪਾ ਕਰਦੇ ਨੇ। ਜਨ ਭਗਤੋ ਸੱਚ ਪਰਮਾਤਮਾ ਨੂੰ ਲੱਭਣ ਨਹੀਂ ਜਾਇਓ ਕਿਤੇ ਵਿੱਚ ਉਜਾੜਾਂ।
ਉਸ ਦੇ ਅੱਗੇ ਪ੍ਰੇਮ ਪ੍ਰੀਤੀ ਦਾ ਕੱਢੋ ਹਾੜਾ, ਉਸ ਦੇ ਅੱਗੇ ਪ੍ਰੇਮ ਪ੍ਰੀਤੀ ਦਾ ਕੱਢੋ ਹਾੜਾ, ਤੂੰ ਮੇਰਾ ਮੈਂ ਤੇਰਾ ਲਾਓ ਨਾਰਾ, ਆਪੇ ਆਵੇ ਭੱਜਾ ਬਾਹੋ ਦਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮ ਸਤਿਕਾਰਯੋਗ ਸੰਗਤ ਜੀਓ, ਪਰਮੇਸ਼ਰ ਦੀ ਹਰਬਾਣੀ ਸਾਂਝੀ ਕਰਦਿਆਂ ਦਾਸ ਤੋਂ ਕਾਫੀ ਭੁੱਲਾਂ ਹੋ ਜਾਂਦੀਆਂ ਨੇ। ਮੈਂ ਸ਼ਹਿਨਸ਼ਾਹ ਹਜੂਰ ਦੇ ਚਰਨਾਂ ਪਾਸੋਂ, ਹਰ ਸੰਗਤ ਦੇ ਚਰਨਾਂ ਪਾਸੋਂ ਦਾਸ ਮਾਫੀ ਮੰਗਦਾ ਹੈ। ਸ਼ਹਿਨਸ਼ਾਹ ਹਜੂਰ ਜੀ ਮਾਫ ਕਰਿਓ ਔਰ ਸੰਗਤ ਵੀ ਮਾਫ ਕਰੇ। ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ, ਤੂੰ ਮੇਰਾ ਮੈਂ ਤੇਰਾ। ਤਰਸ ਕਰਿਓ, ਤਰਸ ਕਰਿਓ, ਤਰਸ ਕਰਿਓ ਮੇਰੇ ਸੱਚੇ ਪਾਤਸ਼ਾਹ ਜੀਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸੰਗਤ ਜੀਓ।